ਨੱਚ ਰਹੇ ਜੇ ਤੇ ਤੁਹਾਡੀ ਪੌਣ ਸਮ ਹੋ ਜਾਏਗੀ। ਬਸ ਇੰਨਾ ਫਰਕ ਆ, ਪੌਣ ਸਮ ਹੋ ਜਾਏਗੀ, ਥੋੜ੍ਹਾ ਜਿਹਾ ਆਨੰਦ ਆਉਣ ਲੱਗ ਪਏਗਾ। ਉਹ ਤਾਂ ਤੁਸੀਂ ਭਾਵੇਂ ਕੋਈ ਗਾਣੇ ਤੇ ਵੀ ਨੱਚੀ ਜਾਓ, ਤੁਹਾਡੀ ਪੌਣ ਸਮ ਹੋ ਜਾਏਗੀ। ਮਗਰ ਇਹ ਭਗਤੀ ਨਹੀਂ, ਨੱਚੇ ਟੱਪੇ ਭਗਤ ਨਾ ਹੋਈ। ਗੁਰਬਾਣੀ ਦੇ ਵਿੱਚ ਕਈ ਕਹਿ ਦਿੰਦੇ ਵੀ ਬਾਣੀ 'ਚ ਲਿਖਿਆ ਮਹਾਰਾਜ ਨੇ ਜੀ, ਨੱਚਣ ਟੱਪਣ ਮਨ ਕਾ ਚਾਉ, ਉਹ ਪੰਕਤੀ ਗਲਤ ਪੜ੍ਹ ਦਿੰਦੇ। ਮਹਾਰਾਜ ਕਹਿੰਦੇ, ਨੱਚਣ ਕੁੱਦਣ ਮਨ ਕਾ ਚਾਉ। ਅਸੀਂ ਮਨ ਦੇ ਚਾਅ ਨਹੀਂ ਪੂਰੇ ਕਰਨੇ, ਮਨ ਬਹੁਤ ਕੁਝ ਮੰਗੇਗਾ। ਇਸ ਕਰਕੇ ਨੱਚਣ ਟੱਪਣ ਭਗਤੀ ਨਹੀਂ। ਭਗਤੀ ਤਾਂ ਇਹੋ ਜਿਹੀ ਚੀਜ਼ ਆ ਵੀ ਤੁਹਾਡਾ ਸਰੀਰ ਵੀ ਸਥਿਰ ਹੋ ਜਾਂਦਾ ਹੈ ਤੇ ਮਨ ਵੀ ਸਥਿਰ ਹੋ ਜਾਂਦਾ ਹੈ।